ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਠੀਕ ਆ, ਤੂੰ ਦੱਸ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਤੇ ਵਧਾਤਾ ਆ ਗਿਆ।
ਵਧਾਤਾ ਵਾਲੀ ਸੜਕ ਤੇ ਘਰ ਹੈ ਨਾ ਆਪਣਾ?
ਵਧਾਤਾ ਨਹੀਂ ਸੜਕ ਤੇ ਘਰ, ਜੰਗੀਆਂ ਨਾਲ ਭਦੌੜ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਦੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਕਿਹੜਾ ਸੂਆ?
ਇਹ ਦੂਜੇ ਸੂਏ ਸੂਗੀ ਬਾਈ ਦੱਸਣ ਦੇ ਹਿਸਾਬ ਨਾਲ।
ਵੀ ਆ? ਠੀਕ ਆ।
ਸਾਢੇ ਤਿੰਨ ਦੀ ਗੱਭਣ, ਪਲੂਣ ਸੂਈ ਦੀ ਆ ਇਹ।
ਠੀਕ ਆ।
ਚਾਹੇ ਜਿਹੜਾ ਦੂਜੇ ਸੂਏ ਤੀਜੇ ਸੂਏ ਮੰਨ ਕੇ ਲੈ, ਪਰ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਇਹ ਪਲੂਣੀ ਸੂਈ ਦੀ ਆ।
ਠੀਕ ਆ। ਠੀਕ ਆ ਬਾਈ, ਕਿੰਨਾ ਦੁੱਧ ਆ ਹੁਣ?
ਹੁਣ ਇਹਦੇ ਚੌਦਾਂ ਹੋਊ, ਆਪਾਂ ਬਾਰਾਂ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ। ਵੱਧ ਸਕਦੀ ਆ, ਘਟਦੀ ਨਹੀਂ ਤੂੰ, ਪਰ ਗਰੀਬ ਬੰਦੇ ਤੋਂ ਲਈ ਨਾਰਮਲ ਸੇਵਾ ਸੀ।
ਠੀਕ ਆ।
ਉਹ ਹੈ ਫਾਰਮ ਦੀ ਬੱਚੀ ਆ।
ਗੱਬਣ ਕਿੰਨੇ ਟਾਈਮ ਦੀ?
ਸਾਢੇ ਤਿੰਨ ਦੀ ਕਲੀਅਰ।
ਚੈੱਕ ਪਾਸ ਹੁਣ?
ਹਾਂ, ਆਪਣੀ ਕਰਾਈ ਦੇ ਵਾਲਾ ਕਰਾ ਸਕਦਾ।
ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਵੱਡਾ ਕੱਦ ਦਾ, ਥਣ ਹਵਾਨਾ ਬਹੁਤ ਚੰਗਾ, ਨੇੜ ਤੋਂ ਚੈੱਕ ਕਰਵਾਨੇ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ ਬਈ। ਦੁੱਧ ਵੀ ਬਾਈ ਨੇ ਚੰਗਾ ਹਾਜ਼ਰ ਦੱਸਿਆ, ਦੇਖ ਸਕਦੇ ਹੋ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ ਵਾ। ਹਜੇ ਚਵਾਈ ਚ ਪਏ ਆ ਦੋ ਘੰਟੇ, ਉਹਦੇ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ।
ਨਾ ਪਏ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਸਾਊ ਵਾਧੂਗਾ।
ਚੰਗੀ ਆ, ਠੰਡੀ ਸੀਲ ਆ ਬਾਈ, ਗੱਬਣ ਆ, ਚੈੱਕ ਪਾਸ ਆ, ਆਪਦੀ ਚਾਹੇ ਚੈੱਕ ਕਰਵਾ ਵੀ ਲਿਓ ਬਾਈ।
ਬਹੁਤ ਉਹ ਨਹੀਂ ਕਹਿੰਦੀ ਮਾਰੀ ਜੱਫਾ।
ਫੇਸ ਫੂਸ ਬਹੁਤ ਚੰਗਾ, ਠੰਡੀ ਠੁੰਡੀ ਫੁੱਲ ਆ ਬਾਈ। ਦੁੱਧ ਵੀ ਚੰਗਾ ਬਾਈ ਨੇ ਦੱਸਿਆ, ਗਿਆਰਾਂ ਬਾਰਾਂ ਲੀਟਰ ਖੁੱਲਾ ਦੁੱਧ ਹਾਜ਼ਰ ਆ ਬਾਈ ਕਹਿੰਦਾ, ਵਧੂਗੀ ਘਟਦੀ ਨਹੀਂ ਹੈਗੀ।
ਮੈਂ ਕੱਲੀ ਤੇ ਸੇਵਾ ਵਾਲਾ ਵੱਧ ਕਰਨਾ, ਫਾਰਮ ਚ ਤੈਨੂੰ ਪਤਾ ਵੰਡਣਾ ਪੈਂਦਾ ਹਨਾ।
ਹਾਂ ਬਾਈ, ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਫੋਨ ਤੇ ਕਰਦਾ ਡਾਕਟਰ।
ਜਾਇਜ਼ ਹੀ ਹੋਊਗਾ?
ਜਾਇਜ਼ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੱਖਾਂਗੇ। ਫੇਸ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਦ ਵੱਡ ਚੰਗਾ, ਚੰਗੀ ਆ ਬਾਈ ਵੈੜ, ਸੁਨੱਖੀ ਆ, ਤੋਕੜ ਗੱਭਣ ਆ ਬਾਈ। ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਵੱਡੀ ਵੱਡੀ ਬਹੁਤ ਆ।
ਹਾਂ, ਵੱਡੀ ਬਹੁਤ ਆ, ਕੱਦ ਵੱਡ, ਰੰਗ ਰੂਪ ਚੰਗੀ ਆ ਬਾਈ ਵੈੜ। ਧੰਨਵਾਦ ਬਾਈ।